ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ Gogi Tibbe Wala ਤੇ। ਸੋ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਮੇਰੇ ਪਿੰਡ ਦੇ ਹੀ ਨੌਜਵਾਨ ਦੇ ਨਾਲ, ਜਿਹੜਾ ਇੰਟੈਲੀਜੈਂਟ ਬਹੁਤ ਆ ਤੇ ਜਿਹਦੀਆਂ ਗੱਲਾਂ ਬੜੀਆਂ ਕੰਮ ਦੀਆਂ ਹੁੰਦੀਆਂ, ਸੁਣਨ ਵਾਲੀਆਂ ਹੁੰਦੀਆਂ ਤੇ ਸੱਚੀਆਂ ਤੇ ਸੁੱਚੀਆਂ ਹੁੰਦੀਆਂ। ਮੇਰੇ ਨਾਲ ਹੈ ਮੇਰੇ ਪਿੰਡ ਦਾ ਬਹੁਤ ਹੀ ਘੈਂਟ ਜਿਹਾ ਨੌਜਵਾਨ ਸਾਡਾ ਵੀਰ ਹਰਪ੍ਰੀਤ ਸਿੰਘ ਜੰਗ, ਜਿਹਨੂੰ ਜੰਗ ਕਿਹਾ ਜਾਂਦਾ। ਸਤਿ ਸ੍ਰੀ ਅਕਾਲ ਵੀਰੇ ਜੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਰੇ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ।
ਕਿਵੇਂ ਚੱਲਦਾ ਕੰਮਕਾਰ?
ਕੰਮ ਕਾਰ ਵਧੀਆ ਵੀਰੇ, ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ।
ਸੋ ਜੰਗ, ਅੱਜ ਕੱਲ ਦੇ ਆਪਾਂ ਗੱਲ ਕਰਨੀ ਆ, ਅੱਜ ਜਿਹੜਾ ਆਪਣਾ ਵਿਸ਼ਾ ਅੱਜ ਕੱਲ ਲੋਕਾਂ 'ਚ ਪਿਆਰ ਦਾ, ਵੀ ਤੈਨੂੰ ਕੀ ਲੱਗਦਾ ਜਿਹੜਾ ਲੋਕਾਂ ਦਾ ਪਿਆਰ ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਇਹ ਕਿੱਥੇ ਕੁ ਜਾ ਕੇ ਕਹਾਣੀ ਮੁੱਕਣੀ ਹੈ?
ਹਾਂਜੀ। ਕਹਾਣੀ ਤਾਂ ਬਾਈ ਜੀ ਇਹ ਇਸ ਤਰ੍ਹਾਂ ਹੈ, ਜੋ ਤੁਸੀਂ ਸਵਾਲ ਕੀਤਾ ਮੈਨੂੰ,
ਹੂੰ
ਇਹ ਸਵਾਲ ਹੀ ਬਹੁਤ ਹੋਰ ਤਰ੍ਹਾਂ ਦਾ ਹੈ। ਜਿਹੜਾ ਲੋਕਾਂ ਦਾ ਮਤਲਬ ਪਿਆਰ ਦੀ ਤੁਸੀਂ ਗੱਲ ਕਰ ਰਹੇ ਹੋ ਜਾ ਰਹੇ ਹੋ, ਚਲੋ ਹੁਣ ਕਈ ਬੰਦੇ ਗੱਲ ਦੇ ਦੁਖੀ ਹੁੰਦੇ ਨੇ, ਕਈ ਸੁਖੀ ਵੀ ਹੋਣਗੇ, ਖੁਸ਼ ਵੀ ਰਹਿਣਗੇ।
ਹੂੰ
ਜੋ ਸਾਡੇ ਪਹਿਲੇ ਪਰਿਵਾਰ ਸੀਗੇ, ਸਾਂਝੀਆਂ ਫੈਮਲੀਆਂ ਸੀ, ਜੁਆਇੰਟ ਫੈਮਲੀਆਂ ਸੀਗੀਆਂ,
ਹੂੰ
ਉਹ ਭਾਈਚਾਰਕ ਖਤਮ ਕਰਤਾ ਸਾਡੀ ਜਿਹੜੀ ਅੱਜ ਦੀ ਰੇਹ ਸਪਰੇ ਨੇ।
ਠੀਕ ਹੈ,
ਲੋਕਾਂ ਦੀ ਜਿਹੜੀ ਸਹਿਣ ਸ਼ਕਤੀ ਆ ਵੱਧ, ਲੋੜ ਤੋਂ ਵੱਧ ਰੇਹ ਪਾਉਣਾ, ਸਪਰੇਅ ਕਰਨਾ, ਅਨਾਜ ਖਾਣਾ, ਉਹਦੇ ਨਾਲ ਗਰਮਾਇਸ਼ ਸਾਡੇ ਸਰੀਰਾਂ ਦੇ ਵਿੱਚ, ਦਿਮਾਗ ਦੇ ਵਿੱਚ ਇੰਨੀ ਵਾੜਤੀ ਉਹਨੇ, ਭਾਈਚਾਰਕ ਹੀ ਖਤਮ ਕਰਤਾ।
ਠੀਕ ਹੈ। ਭਾਈਚਾਰਕ ਸਾਂਝ ਨੂੰ ਖਤਮ ਕਰਨ ਦਾ ਵੱਡਾ ਕਾਰਨ ਵੀ ਜਿਹੜੀਆਂ ਰੇਹਾਂ ਸਪਰੇਆਂ ਆਪਾਂ ਯੂਜ਼ ਕਰਦੇ ਹਾਂ ਉਹ ਵੀ ਨੇ, ਲੋੜ ਤੋਂ ਵੱਧ ਕਰਦੇ।
ਲੋੜ ਤੋਂ ਵੱਧ। ਹਾਂਜੀ
ਠੀਕ ਹੈ। ਤੇ ਤੁਸੀਂ ਦੱਸਦੇ ਤੇ ਵੀ ਆਹ ਪਿੱਪਲ ਦੇ ਥੱਲੇ ਜਿਹੜਾ ਆਪਣੇ ਖੇਤ, ਆਮ ਖੇਤਾਂ ਦੇ ਵਿੱਚ ਜ਼ਿਆਦਾਤਰ ਮੈਂ ਨਹੀਂ ਮੰਨਦਾ ਵੀ ਕਿਸੇ ਦੇ ਤੌਰ ਤੇ ਐਡਾ ਵੱਡਾ ਪਿੱਪਲ ਖੜਾ ਹੋਵੇ।
ਹਾਂਜੀ।
ਇਹ ਪਿੱਪਲ ਆ ਜਿਹੜਾ ਤੂੰ ਕਿਉਂ ਆਪਣੇ ਖੇਤ 'ਚ ਕਿਉਂ ਰੱਖਿਆ, ਕਾਰਨ ਕੋਈ ਇਹਦਾ?
ਕਾਰਨ ਇਹ ਹੈ ਜੀ, ਪਹਿਲਾਂ ਤਾਂ ਬਜ਼ੁਰਗਾਂ ਤੋਂ ਪਿੱਪਲ ਇਹ ਖੜਾ ਹੈ।
ਠੀਕ ਹੈ,
ਉਹੀ ਗੱਲ ਕਰਦੇ ਜਿਹੜੀ ਆਪਾਂ ਭਾਈ ਯਾਰ ਸਾਂਝ ਵਾਲੀ ਗੱਲ ਕਰਦੇ, ਸਾਡੇ ਪਿੰਡ ਦੇ ਮਤਲਬ ਮੇਰੇ ਪਰਿਵਾਰ ਸੀ ਇੱਕ, ਉਹ ਪਰਿਵਾਰ ਮਤਲਬ ਕਿ ਜਿਹੋ ਜਿਹਾ ਸਮਾਜ ਸੀਗਾ, ਅੱਜ ਕੱਲ੍ਹ ਪੈਸੇ ਚੱਲ ਪਏ, ਉਹ ਦਾਣੇ ਹੁੰਦੇ ਇਕੱਠੇ ਕਰਦੇ।
ਠੀਕ ਹੈ,
ਉਹ ਪਿੰਡ ਦਾ ਮਤਲਬ ਮਹਿਰੇ ਸੀਗੇ ਜਿਹੜੇ ਪਿੰਡ ਦਾ ਕੰਮ ਕਰਦੇ ਸੀ, ਉਹ ਦਾਣੇ ਇਕੱਠੇ ਕਰਦੇ ਪਿੰਡਾਂ ਚੋਂ, ਲਾਂਗਾ, ਸੌਰੀ ਦਾਣਾ ਨਹੀਂ ਲਾਂਗਾ, ਆਪਣੇ ਖੇਤਾਂ ਚੋਂ, ਸਾਰੇ ਖੇਤਾਂ ਚੋਂ ਉਹ।
ਠੀਕ ਹੈ। ਲਾਂਗਾ ਅਸੀਂ ਵੀ ਕਰਦੇ ਸੀ।
ਹਾਂਜੀ, ਉਹ ਸਾਰੇ ਉਹ ਲਾਂਗਾ ਇਕੱਠਾ ਕਰਦੇ, ਆਪਣੇ ਖੂਹ ਤੇ ਲਾਂਗਾ ਰੱਖਦੇ ਤੇ ਸੌਂ ਸੀ ਤੇ ਸੇਫ ਜਗ੍ਹਾ ਸੀ।
ਠੀਕ ਹੈ, ਠੀਕ ਹੈ,
ਤੇ ਬਾਕੀ ਹੋਰ ਮਿੱਤਰ ਪਿਆਰੇ ਇੱਥੇ ਆ ਕੇ ਬਹਿੰਦੇ ਸੀ ਪਿੱਪਲ ਦੇ ਥੱਲੇ, ਖੁੱਲਾ ਥਾਂ ਸੀ, ਠੰਡੀ ਹਵਾ ਲੱਗਦੀ ਸੀ, ਪਾਣੀ ਸੀ ਪੀਣ ਨੂੰ ਠੰਡਾ ਖੂਹ ਦਾ।
ਠੀਕ ਹੈ। ਇੱਥੇ ਖੂਹ ਵੀ ਸੀਗਾ। ਠੀਕ ਹੈ,
ਹਾਂਜੀ, ਆਹ ਖੂਹ ਦੀ ਨਿਸ਼ਾਨੀ ਹਜੇ ਖੜੀ ਆ, ਅਸੀਂ ਸਾਂਭੀ ਬੈਠੇ ਆ ਜਾਂ ਨਿਸ਼ਾਨੀ ਮਤਲਬ ਜਵਾਕਾਂ ਨੂੰ ਦਿਖਾਉਣ ਵਾਸਤੇ।
ਠੀਕ ਹੈ।
ਇੱਕ ਦਿਨ ਇੱਕ ਬੰਦਾ ਆਇਆ ਭਾਈ, ਹਾਸੇ ਵਾਲੀ ਗੱਲ ਵੀ ਸੁਣਾਉਣਾ ਮੈਂ ਤੁਹਾਨੂੰ ਇਹਦੀ,
ਹਾਂ ਅੱਛਾ,
ਤੇ ਹਾਸੇ ਵਾਲੀ ਗੱਲ ਤਾਂ ਇਹ ਹੈ, ਮੈਨੂੰ ਕਹਿੰਦਾ ਨਾ ਆਹ ਟੈਲੀਫੋਨ ਜਿਹਾ ਕੀ ਆ ਓਏ, ਸੇਫ ਇਹ ਟੈਲੀਫੋਨ ਵਰਗੀ ਆ ਨਾ।
ਆ ਦਿਖਾ ਦਿਖਾ ਦੀ ਉਧਰ ਉਧਰ ਪਿੱਛੇ।
ਦੇਖੋ ਬਾਈ ਜੀ, ਆਓ ਦੇਖੋ, ਮੈਨੂੰ ਬੰਦਾ ਕਹਿੰਦਾ ਇਹ ਟੈਲੀਫੋਨ ਜਿਹਾ ਕੀ ਆ ਯਾਰ, ਅੱਜ ਦਾ ਮੁੰਡਾ ਸੀ ਉਹ ਆ ਕੇ।
ਅੱਛਾ, ਕਹਿੰਦਾ ਵੀ ਟੈਲੀਫੋਨ ਕਿਉਂ ਰੱਖਿਆ ਐਡਾ ਵੱਡਾ ਇੱਥੇ?
ਹਾਂ ਯਾਰ, ਤੁਹਾਨੂੰ ਮੈਂ ਨੇੜੇ ਹੋ ਕੇ ਦਿਖਾਉਣਾ ਜੋ।
ਚੱਲ ਚੱਲ।
ਇਹਦੇ ਤੇ ਹੀ ਬਹਿ ਜਾਣਾ ਫਿਰ ਆਪਾਂ ਟੈਲੀਫੋਨ ਤੇ।
ਨਾ ਤੁਹਾਨੂੰ ਦੱਸਦਾ ਗੱਲ ਮੈਂ।
ਹੈਂ ਫਿਰ ਆਪਾਂ ਮੰਜੇ ਤੇ ਮੰਜੇ।
ਕਹਿੰਦਾ ਯਾਰ ਟੈਲੀਫੋਨ ਜਾਂ ਕਿਵੇਂ ਰੱਖਿਆ ਇਹ ਹੈ ਸੇਫ ਜਮਾ।
ਅੱਛਾ,
ਤੁਸੀਂ ਐ ਦੇਖੋ ਟੈਲੀਫੋਨ ਦੀ, ਆਹ ਦੇਖੋ ਇੱਥੋਂ ਵੀ ਆਲਾ ਆਲਾ ਚੌੜਾ, ਹੁੱਕਣੀ ਢਾਲ ਬਣਾਈ ਵੀ ਹੈ ਜਮਾ ਮਾਈਕ ਤੇ ਮਤਲਬ ਸਪੀਕਰ ਦੀ ਨਕਲ ਟੈਲੀਫੋਨ।
ਹਾਂ ਠੀਕ ਹੈ, ਸਹੀ ਗੱਲ। ਹਾਂ ਸਹੀ ਗੱਲ ਆ।
ਮੈਨੂੰ ਕਹਿੰਦਾ ਟੈਲੀਫੋਨ ਜਾਂ ਕਿਵੇਂ ਪੱਕਾ ਜਿਹਾ ਬਣਾਈ ਬੈਠੇ ਤੁਸੀਂ।
ਆ ਜਾ ਫਿਰ। ਅੱਛਾ
ਉਹ ਮਹਾ ਟੈਲੀਫੋਨ ਕਾਹਨੂੰ ਆ ਭਰਾਵਾ, ਇਹਦਾ ਮਹਾ ਸਾਡੇ ਬਜ਼ੁਰਗਾਂ ਦੀ ਅਸੀਂ ਨਿਸ਼ਾਨੀ ਸਾਂਭੀ ਬੈਠੇ ਆ।
ਅੱਛਾ,
ਤਾਂ ਹੁਣ ਮੀਂਹ ਨੇ ਖਰਾਬਾ ਕਰਤਾ, ਪਾਣੀ ਬੜਾ ਸੀ। ਹੁਣ ਇਹਨੂੰ ਇੱਕ ਦਿਨ ਲਿਆ ਕੇ ਜੱਲੇ ਮਿਸਤਰੀ ਨੂੰ ਇਹਦੀ ਰਿਪੇਅਰ ਕਰਾਉਣੀ ਆ।
ਠੀਕ ਹੈ। ਇਹਨੂੰ ਕੀ ਕਹਿੰਦੇ ਸੀ ਜੰਗ?
ਇਹਨੂੰ ਪੈੜ ਕਹਿੰਦੇ ਸੀ ਖੂਹ ਦੀ ਅਸਲ ਵਿੱਚ। ਇਹਦੇ ਵਿੱਚ ਨਾ ਤਕਲਾ ਪੈਂਦਾ ਸੀ ਉੱਥੋਂ ਐ ਆਲੇ ਦੁਆਲੇ ਇਹਦੇ ਬਲਦ ਘੁੰਮਦੇ ਸੀਗੇ।
ਠੀਕ ਹੈ, ਬਲਦ ਘੁੰਮਦੇ ਸੀ ਇਹ। ਠੀਕ ਹੈ, ਇਹ ਪੈੜ ਹੈ, ਇਹ- ਇਹਨੂੰ ਪੈੜ ਕਿਹਾ ਜਾਂਦਾ।
ਹਾਂਜੀ, ਪੈੜ ਹੈ ਖੂਹ ਦੀ ਅਸਲ ਵਿੱਚ। ਇਹ ਵਿਰਾਸਤ ਆਪਣੀ ਬਜ਼ੁਰਗਾਂ ਦੀ, ਸਾਡੇ ਪੜਦਾਦਿਆਂ ਦਾਦਿਆਂ ਦੀ।
ਠੀਕ ਹੈ, ਤੁਸੀਂ ਸਾਂਭ ਕੇ ਰੱਖੀ ਹੈ ਹਨਾ?
ਹਾਂਜੀ ਹਾਂਜੀ,
ਨਹੀਂ ਆਮ ਤਾਂ ਮੇਰੇ ਹਿਸਾਬ ਨਾਲ ਇਹ ਤਾਂ ਦਿਖਦੀ ਹੀ ਨਹੀਂ ਕਿਤੇ। ਮੈਂ ਤਾਂ ਅੱਜ ਮੈਂ ਅੱਜ ਮੈਂ ਪਹਿਲੀ ਵਾਰੀ ਦੇਖੀ ਹੈ।
ਮੈਂ ਤੁਹਾਨੂੰ ਠੀਕ ਹੈ ਜੀ।
ਤੈਨੂੰ ਸਿੱਧੀ ਗੱਲ ਦੱਸਾਂ, ਪਹਿਲਾਂ ਦੇਖੀ ਹੋਵੇ ਕਦੇ ਪੁਰਾਣਾ ਮੈਂ ਕਹਿ ਨਹੀਂ ਸਕਦਾ, ਪਰ ਆਪਣੇ ਏਰੀਏ 'ਚ ਮੈਂ ਅੱਜ ਤੇਰੇ ਵਾਲੇ ਖੂਹ ਤੋਂ ਹੀ ਪਹਿਲੀ ਵਾਰੀ ਇਹ ਦੇਖੀ ਆ ਵੀ ਹਾਂ, ਤੇਰੇ ਤੋਂ ਹੀ ਪਤਾ ਲੱਗਿਆ ਵੀ ਇਹਨੂੰ ਪੈੜ ਕਹਿੰਦੇ ਸੀ ਖੂਹ ਦੀ।
ਹਾਂਜੀ ਹਾਂਜੀ, ਇਹ ਸਾਂਭ ਕੇ ਰੱਖੀ ਵੀ ਆਪਣੀ ਵੀਰੇ ਇੱਕ। ਇਹਨੂੰ ਹੁਣ ਰਿਪੇਅਰ ਕਰਾਉਣੀ ਆ, ਰੰਗ ਵੀ ਕਰਾਵਾਂਗੇ ਇਹਨੂੰ।
ਠੀਕ ਹੈ ਠੀਕ ਹੈ, ਰਿਪੇਅਰ ਕਰਾ ਕੇ ਰੰਗ ਕਰਾ ਦੇਗਾ, ਸੋਹਣੀ ਲੱਗਦੀ ਹੈ ਯਾਰ।
ਹਾਂਜੀ, ਵੀ ਮਤਲਬ ਇਹ ਆ ਵੀ ਜਵਾਕਾਂ ਨੂੰ ਨਿਸ਼ਾਨੀ ਇੱਕ ਖੜੀ ਆ ਆਪਣੀ।
ਵੀ ਜਵਾਕ ਪਈ ਕ- ਪਈ ਹੈ। ਇੱਥੇ ਸੀਗਾ ਖੂਹ ਹੈ ਪਿੱਪਲ ਵਾਲੀ ਥਾਂ ਤੇ।
ਹਾਂ ਯਾਰ, ਖੂਹ ਜਮਾ ਪਿੱਪਲ ਦੀ ਮੌਣ ਤੇ ਆ ਵੀਰੇ। ਆਹ ਦੇਖੋ ਮੀਂਹ ਨਾਲ ਦਬ ਗਈ ਮੌਣ, ਆਹ ਦੇਖੋ ਜੋ ਪੈਣਾ ਹੁੰਦੇ ਦਬ ਗਈ।
ਠੀਕ ਹੈ ਠੀਕ ਹੈ, ਸਾਰੇ ਪਾਸਿਓਂ ਇਹ ਦਬਿਆ ਹੋਇਆ, ਉਧਰੋਂ ਵੀ ਦਬਿਆ ਹੋਇਆ, ਪਰਲੇ ਪਾਸਿਓਂ।
ਹਾਂ, ਇਹ ਖੂਹ ਦੀ ਤੁਹਾਨੂੰ ਇੱਕ ਹੋਰ ਪ੍ਰਾਪਤੀ ਦੱਸਦਾ ਵੀਰੇ ਮੈਂ।
ਅੱਛਾ,
ਉਹ ਜਦੋਂ ਮਤਲਬ ਆਪਣੇ ਦੇਸ਼ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀਗਾ,
ਹੂੰ
ਉਦੋਂ ਮਤਲਬ ਇਹ ਸਰਕਾਰ ਗਵਰਨਮੈਂਟ ਨੇ, ਅੰਗਰੇਜ਼ ਗਵਰਨਮੈਂਟ ਨੇ ਟਿਊਬਵੈਲਾਂ ਦੀ, ਸਰਕਾਰੀ ਟਿਊਬਵੈਲਾਂ ਦੀ ਸਕੀਮ ਬਣਾਈ ਸੀ ਇੱਕ।
ਹੂੰ ਠੀਕ ਹੈ।
ਉਹ ਟਿਊਬਵੈਲ ਹੈ ਸੀ ਛਿਆਲੀ ਨੰਬਰ ਟਿਊਬਵੈਲ ਕਹਿੰਦੇ ਨੇ ਇਹਨੂੰ ਆਪਣੇ ਪਿੰਡ ਦਾ, ਸਾਹਮਣੇ ਖੜਾ।
ਅੱਛਾ, ਉਹ ਜਿਹੜਾ ਸਾਹਮਣੇ ਆ ਕਿੱਲੇ ਕੁ ਦੀ ਬਾਈ ਤੇ।
ਹਾਂਜੀ, ਉਹ ਦੇਖੋ ਇੱਧਰ।
ਠੀਕ ਹੈ, ਛਿਆਲੀ ਨੰਬਰ ਟਿਊਬਵੈਲ ਹੈ ਇਹ ਬਾਈ। ਅੱਛਾ,
ਤੇ ਜਦੋਂ ਇਹ ਟਿਊਬਵੈਲ ਮਤਲਬ ਉਦੋਂ ਬਾਅਦ ਆਪਣਾ ਦੇਸ਼ ਦਾ ਆਜ਼ਾਦ ਹੋ ਗਿਆ, ਸਕੀਮ ਉਹ ਜਾਰੀ ਰਹੀ ਤੇ ਸੰਨ ਸੰਤਾਲੀ ਆਪਣਾ ਦੇਸ਼ ਆਜ਼ਾਦ ਹੋ ਗਿਆ।
ਹਾਂ।
ਉਦੋਂ ਬਾਅਦ ਸੰਨ ਪਚਵੰਜਾ ਦੇ ਵਿੱਚ ਜਰਮਨ ਦੀ ਕੰਪਨੀ ਟਿਊਬਵੈਲ ਲਾਉਣਾ ਸੀ, ਜਰਮਨ ਦੀ ਕੰਪਨੀ ਕੋਲ ਠੇਕਾ ਸੀ,
ਅੱਛਾ, ਜਰਮਨ ਦੀ ਕੰਪਨੀ ਕੋਲੇ ਟਿਊਬਵੈਲਾਂ ਦਾ ਠੇਕਾ ਸੀ ਪਹਿਲਾਂ, ਸਰਕਾਰ ਅੰਗਰੇਜ਼ਾਂ ਦਾ ਦਿੱਤਾ ਹੋਇਆ ਸੀ।
ਪਹਿਲਾਂ ਹੀ ਦਿੱਤਾ ਹੋਇਆ ਸੀ ਅੰਗਰੇਜ਼ਾਂ ਦਾ। ਹਾਂਜੀ, ਉਦੋਂ ਬਾਅਦ ਦੇਸ਼ ਆਜ਼ਾਦ ਹੋ ਗਿਆ ਆਪਣਾ।
ਠੀਕ ਹੈ,
ਫਿਰ ਚਲੋ ਵਿੱਚ ਦੀ ਕੋਈ ਮਜਬੂਰੀਆਂ ਬਣ ਗਈਆਂ, ਤਿੰਨ ਸਾਲ ਉਹ ਪੰਜ ਉਹ ਅੱਠ ਸਾਲ ਮਤਲਬ ਠੱਪ ਰਿਹਾ ਕੰਮ।
ਠੱਪ ਰਿਹਾ। ਠੀਕ ਆ,
ਅੱਠ ਸਾਲਾਂ ਬਾਅਦ ਜਦੋਂ ਮਤਲਬ ਉਹ ਜਰਮਨ ਦੀ ਕੰਪਨੀ ਆਪਣੇ ਟਿਊਬਵੈਲ ਲਾਉਣ ਆਈ ਇੱਥੇ, ਤਾਂ ਸਾਡੇ ਦਾਦਾ ਜੀ ਹੁਣੀ ਐਂ ਦੱਸਦੇ ਹੁੰਦੇ, ਆਪਣੇ ਮਤਲਬ ਗੁਆਂਢੀ ਨੇ ਤੇ ਜੇ ਕੇ ਮੈਂਬਰ ਕੇ ਵੱਜਦੇ ਨੇ, ਸਾਡੇ ਵੀ ਬਾਬਾ ਜੀ ਲੱਗਦੇ ਨੇ ਮੇਰੇ, ਇਹਦੇ ਦੂਜੇ ਤੀਜੇ ਪੋਤੇ ਨੂੰ ਜ਼ਮੀਨ ਆਈ ਵੀ ਮਤਲਬ ਬੱਬੂ ਨੂੰ।
ਠੀਕ ਹੈ, ਹੂੰ ਠੀਕ ਹੈ ਠੀਕ ਹੈ, ਬੱਬੂ ਕੋਲੇ ਆ, ਹਾਂ
ਚਲੋ ਆਪਣਾ ਭਾਈ ਆ ਬੀਤਾ ਵੀ ਭਰਾ ਆਪਣਾ ਵਧੀਆ, ਆਪਣੇ ਨੂੰ ਦੱਸਿਆ ਜਾ ਰਿਹਾ, ਜਾਣੀ ਚਲੋ ਅੱਜ ਵੀ ਜਾਣੀ ਲੋਕਾਂ ਦੀ ਜਿਹੜੀ ਉਹ ਸਹਿਣ ਸ਼ਕਤੀ ਵਾਲੀ ਗੱਲ ਹੀ ਕਹਿਣ ਜਾ ਰਿਹਾ ਸੀ ਮੈਂ ਵੀ ਘਟ ਗਈ।
ਠੀਕ ਹੈ ਠੀਕ ਹੈ
ਹੁਣ ਇੱਥੋਂ ਮਤਲਬ ਉਹਨਾਂ ਨੇ ਸਾਡੇ ਖੂਹ ਚੋਂ ਸੁੰਡ ਪਾਈਪ ਉਹ ਸਮੇਂ ਛਿੱਟਿਆ ਸੀ ਮਸ਼ੀਨ ਬਰਮਾ ਉੱਥੇ ਪਾਣੀ ਲਿਆਉਣ ਵਾਸਤੇ।
ਠੀਕ ਹੈ
ਲੋਕ ਐਂ ਦੱਸਦੇ ਨੇ ਬਜ਼ੁਰਗ ਵੀ ਲੋਕ ਇਹ ਕਹਿੰਦੇ ਸੀ ਵੀ ਦੇਖੋ ਕਿਹੋ ਜਿਹੀ ਮਸ਼ੀਨ ਆ ਉਹ, ਉਹਨਾਂ ਦੇ ਮਤਲਬ ਖੂਹ ਤੋਂ ਪਾਣੀ ਵੀ ਆਪ ਦੇ ਮਸ਼ੀਨ ਉੱਥੇ ਪਾਣੀ ਲਿਜਾ ਰਹੀ ਹੈ ਇੰਨੀ ਦੂਰ ਓਏ, ਵੀ ਤੇਜੇ ਕੇ ਖੇਤਾਂ 'ਚ ਪਾਣੀ ਜਾ ਰਿਹਾ ਉਹਨਾਂ ਦੇ ਖੂਹ 'ਚੋਂ।
ਠੀਕ ਹੈ, ਆਪ ਹੀ ਖਿੱਚੀ ਜਾਂਦੀ ਆ। ਠੀਕ ਹੈ, ਪਾਣੀ ਜਾ ਰਿਹਾ। ਠੀਕ ਹੈ, ਇਹ ਚੀਜ਼ਾਂ ਸੀ
ਹਾਂ ਜੀ, ਉਦੋਂ ਮਤਲਬ ਇੰਨਾ ਉਸ ਵਿੱਚ ਲੋਕਾਂ ਦਾ ਪਿਆਰ ਸੀ, ਭਾਈਚਾਰਕ। ਅੱਜ ਦੇ ਮੈਂ ਕਹਿੰਦਾ ਅੱਜ ਦੇ ਹਾਲਾਤ ਨੇ ਜਿਵੇਂ ਹੁਣ ਅੱਜ ਕੱਲ੍ਹ ਲੋਕਾਂ ਦੀ ਸਹਿਣ ਸ਼ਕਤੀ, ਮੈਂ ਤਾਂ ਨਹੀਂ ਕਹਿੰਦਾ ਵੀ ਸੁੰਡ ਸਿੱਟ ਪੈਪ ਕਿਸੇ ਨੂੰ ਸਿੱਟਣ ਦੇਣਗੇ ਬਿਨਾਂ ਮਤਲਬ ਤੋਂ।
ਨਹੀਂ ਦਿੰਦੇ। ਹੁਣ ਤਾਂ ਵੀਰੇ ਪਾਣੀ ਆਹ ਦੇਖ, ਹੁਣ ਹੜ੍ਹਾਂ ਦੀ ਮਾਰ ਆ ਜਾਗਾ।
ਹਾਂਜੀ,
ਪਾਣੀ ਜੇ ਤੇਰੀ ਵੱਟ ਦੇ ਨਾਲ ਪਾਣੀ ਵੱਧ ਲੱਗ ਗਿਆ ਤਾਂ ਦੂਜਾ ਬੰਦਾ ਕਹਿੰਦਾ ਮੇਰੇ ਵਾਲੇ ਚ ਨਾ ਵੱਢੀ ਪਾਣੀ ਵੀਰੇ, ਮੈਂ ਨਹੀਂ ਵੱਢੂੰਗਾ, ਡਾਂਗਾ ਲੈ ਕੇ ਖੜ ਜਾਂਦੇ ਆ ਯਾਰ। ਇਹ ਇਹ ਤਾਂ ਕੋਈ ਪਾਣੀ ਦਾ ਵਹਿਣਾ, ਜਿੱਧਰ ਨੂੰ ਜਾਣਾ ਪਾਣੀ ਉਧਰ ਨੂੰ ਜਾਣਾ ਹੀ ਜਾਣਾ।
ਹੁਣ ਬਿਲਕੁਲ ਜਾਣਾ ਜੀ। ਆਪਾਂ ਚਲੋ
ਜੇ ਆਏ ਵੀ ਵੱਟਾਂ ਵੱਢ ਦੇਣਗੇ, ਪਾਣੀ ਆਪਣੇ ਆਪ ਲੰਘ ਜਾਂਦਾ, ਕੋਈ ਨੁਕਸਾਨ ਨਹੀਂ ਕਰਦਾ। ਜਿੱਥੇ ਖੜ ਗਿਆ ਉਹ ਨੁਕਸਾਨ ਕਰਦਾ।
ਕਿਸੇ ਦਾ ਜੀ ਕੀ ਰੌਂ ਲੈਣਾ ਹੁਣ, ਸਾਡੇ ਆਪਣੇ ਨਾਲੇ ਦੀ ਲਾ ਲਓ ਵੀ ਆਹ ਸਾਡਾ ਫਾਰਮ ਇੱਧਰ ਮੋਟਰ ਆ।
ਠੀਕ ਹੈ,
ਚਲੋ ਸਾਡੀ ਜ਼ਮੀਨ ਭੱਡਲੀ ਦੀ ਜ਼ਮੀਨ ਆ, ਅਸੀਂ ਇਹ ਨਹੀਂ ਕਹਿੰਦੇ ਬਜ਼ੁਰਗਾਂ ਤੋਂ ਲੈ ਕੇ ਚੱਲਦੀ ਆਈ ਹੈ।
ਠੀਕ ਹੈ,
ਜਦੋਂ ਜ਼ਮੀਨ ਇੱਥੇ ਭੱਡਲੀ ਦੀ ਜ਼ਮੀਨ ਹੈ, ਸਾਡੀ ਜੱਦੀ ਖਾਨਦਾਨੀ ਜ਼ਮੀਨ ਹੈ ਇਹ।
ਠੀਕ ਹੈ।
ਯਾਨੀ ਅੱਗੇ ਬਜ਼ੁਰਗ ਇਹ ਵੀ ਦੱਸਦੇ ਨੇ ਬਈ ਲੋਹੜੀ ਤੱਕ ਭੱਡਲੀ ਚੱਲੀ ਜਾਂਦੀ ਸੀ ਇੱਥੇ।
ਅੱਛਾ, ਭੱਡਲੀ ਦਾ ਕੀ ਮਤਲਬ?
ਪਾਣੀ ਆਉਂਦਾ ਸੀ ਵੀਰੇ ਮਾਹਰੋਂ, ਉਹ ਏਰੀਆ ਚੋਂ, ਮਤਲਬ ਇਧਰੋਂ ਫਤਿਹਗੜ੍ਹ ਸਾਹਿਬ ਦੇ ਏਰੀਆ ਚੋਂ, ਅਨੰਦਪੁਰ ਸਾਹਿਬ ਤੋਂ ਪਾਣੀ ਆਉਂਦਾ ਸੀ।
ਅੱਛਾ
ਪਾਣੀ ਇੰਨਾ ਨਾ ਚੱਲਦਾ ਸੀ ਬਾਈ ਜੀ, ਇੰਨਾ ਨਾ ਬੰਦਾ ਡੋਬੂ।
ਅੱਛਾ, ਇੱਥੋਂ ਦੀ ਲੋਹੜੀ ਤੱਕ ਪਾਣੀ ਚੱਲੀ ਜਾਂਦਾ।
ਹਾਂ ਹਾਂ ਜੀ, ਉਹਨੂੰ ਭੱਡਲੀ ਕਹਿੰਦੇ ਸੀ।
ਠੀਕ ਹੈ, ਠੀਕ ਹੈ,
ਫਿਰ ਲੋਹੜੀ ਤੋਂ ਬਾਅਦ ਮਾਘ ਦਾ ਮਹੀਨਾ ਚੜ੍ਹਦਾ ਸੀ, ਜਦੋਂ ਮਾਘ ਦਾ ਮਹੀਨਾ ਚੜ੍ਹਦਾ ਸੀ ਪਾਣੀ ਘਟਦਾ ਸੀਗਾ, ਮਤਲਬ ਪਾਣੀ ਤਾਂ ਲੋਹੜੀ ਵੇਲੇ ਘਟ ਜਾਂਦਾ, ਖਤਮ ਹੋ ਜਾਂਦਾ ਸੀ।
ਠੀਕ ਹੈ,
ਮਾਘ ਦਾ ਮਹੀਨਾ ਮਾੜਾ ਕਰੜਾ ਹੁੰਦਾ, ਧੁੱਪਾਂ ਲੱਗਦੀਆਂ ਨੇ, ਫਿਰ ਮੌਸਮ ਨਿਖਰਦਾ ਸੀ।
ਠੀਕ ਹੈ,
ਫਿਰ ਬੁੜੇ ਜ਼ਮੀਨ ਵਾਹੁੰਦੇ ਬਲਦਾਂ ਨਾਲ, ਬੋਤਿਆਂ ਨਾਲ, ਜਿਹਾ ਜਿਹਾ ਉਦੋਂ ਸਾਧਨ ਸਾਧਨ ਸੀ।
ਠੀਕ ਹੈ, ਸਾਧਨ ਸੀ, ਹਾਂ।
ਤੇ ਕਪਾਹ ਨਰਮਾ ਫਿਰ ਉਹਨਾਂ ਨੇ ਫੱਗਣ 'ਚ ਹੀ ਬੀਜ ਦੇਣਾ ਬਾਈ ਜੀ, ਦੇਸੀ ਮਹੀਨੇ ਫੱਗਣ ਜਿਹਨੂੰ ਆਪਾਂ ਕਹਿੰਦੇ ਨੇ ਅੱਜ ਕੱਲ੍ਹ, ਮਤਲਬ ਫਰਵਰੀ ਕਹਿ ਦਈਏ ਆਪਾਂ।
ਠੀਕ ਆ, ਹਰਪ੍ਰੀਤ, ਹਾਂ ਹਾਂ, ਠੀਕ ਆ,
ਤੇ ਫਰਵਰੀ ਦੇ ਵਿੱਚ ਜਦੋਂ ਨਰਮਾ ਬੀਜ ਦਿੰਦੇ, ਕਪਾਹ, ਮੱਕੀ, ਜੋ ਵੀ ਮਤਲਬ ਉਹਦੇ ਸਮੇਂ ਦੀ ਫਸਲ ਹੁੰਦੀ, ਮੂੰਗਫਲੀ ਵਗੈਰਾ,
ਠੀਕ ਹੈ, ਠੀਕ ਹੈ।
ਤਾਂ ਬੀਜਤੀ ਵੀ ਮਤਲਬ ਇਹਨਾਂ ਨੂੰ ਹੁੰਦਾ ਸੀ ਵੀ ਭੱਡਲੀ ਆਉਣ ਤੋਂ ਪਹਿਲਾਂ ਪਹਿਲਾਂ ਪੱਕ ਜੇ, ਇੱਕੋ ਹੀ ਫਸਲ ਹੁੰਦੀ ਸਾਲ 'ਚ।
ਨਿਬੇੜ ਲਈਏ ਫਸਲਾਂ ਦੁਬਾਰੇ, ਦੁਬਾਰੇ ਵੀ ਨਿਬੇੜ ਲਈਏ। ਹਾਂ, ਅੱਛਾ, ਇੱਕ ਫਸਲ ਹੁੰਦੀ।
ਹਾਂ, ਅੱਜ ਕੱਲ੍ਹ ਸਹਿਣ ਸ਼ਕਤੀ ਲੋਕਾਂ ਦੀ ਇੰਨੀ ਘਟ ਗਈ, ਫੇਰ ਉੱਥੇ ਹੀ ਗੱਲ ਆ ਗਈ ਘੁੰਮ ਕੇ।
ਹਾਂ, ਘੁੰਮ ਕੇ ਫਸਲਾਂ ਤਿੰਨ, ਹਾਂ, ਸਾਵਰ ਤੇ,
ਸਾਬਰ ਸੀ ਉਹਨਾਂ ਦਾ, ਤੁਸੀਂ ਐਂ ਦੇਖੋ ਕਿੱਡੀ ਫੈਮਿਲੀ ਸੀ, ਕਿੱਡਾ ਪਰਿਵਾਰ ਸੀ ਵੀਰੇ।
ਸਹੀ ਗੱਲ।
ਅੱਜ ਦਾ ਪਰਿਵਾਰ ਹੀ ਛੋਟੇ ਜਿਹੇ ਰਹਿ ਗਏ ਉਸ ਸਮੇਂ ਦੇ ਹਿਸਾਬ ਨਾਲ।
ਇਹ ਤਿੰਨ ਤਿੰਨ ਮੈਂਬਰਾਂ, ਦੋ ਦੋ ਮੈਂਬਰਾਂ ਦੇ, ਚਾਰ ਚਾਰ ਮੈਂਬਰਾਂ ਦੇ ਪਰਿਵਾਰ ਨੇ।
ਹਾਂਜੀ, ਕਿੱਡੇ ਪਰਿਵਾਰ ਸੀ, ਇੱਕ ਫਸਲ ਹੁੰਦੀ ਸਾਲ 'ਚ, ਇਹ ਖੇਤੇ 'ਚ ਇੱਕ ਫਸਲ, ਦੂਜੇ ਖੇਤੇ 'ਚ ਦੂਜੀ ਫਸਲ, ਹਾੜੀ ਇੱਕ 'ਚ, ਸਾਉਣੀ ਇੱਕ 'ਚ।
ਠੀਕ ਹੈ, ਠੀਕ ਹੈ,
ਜਦੋਂ ਇੱਥੇ ਇੱਕ ਫਸਲ ਹੁੰਦੀ ਸੀ ਭਾਈ,
ਹੂੰ,
ਤੇ ਉਹਦੇ ਨੇ ਦੇਖ ਲਾ ਨਿਰਵਾਹ ਕਰਦੇ ਸੀ, ਵਧੀਆ ਰੋਟੀ ਖਾਂਦੇ ਸੀ, ਵਧੀਆ ਘਰ ਸੀਗਾ, ਕੋਈ ਟੈਨਸ਼ਨ ਨਹੀਂ ਸੀ ਵੀਰੇ, ਕੋਈ ਬਿਮਾਰੀ ਨਹੀਂ ਸੀ, ਬਿਮਾਰੀ ਤੋਂ ਵੀ ਰਹਿਤ ਸੀ ਉਹ ਲੋਕ।
ਸਹੀ ਗੱਲ ਹੈ। ਹਾਂ, ਕਿਉਂਕਿ ਰੇਹ ਸਪਰੇ ਖਾਣਾ ਨਹੀਂ, ਬਿਮਾਰੀ ਕਿੱਥੋਂ ਆਉਣੀ ਆ?
ਹਾਂ ਜੀ, ਕੁਦਰਤੀ ਖਾਣਾ ਸੀਗਾ।
ਵਧੀਆ ਖਾਣਾ, ਕੁਦਰਤੀ ਖਾਣਾ ਖਾਣਾ।
ਹੂੰ। ਤੇ ਜੀ ਫੇਰ ਕੁਦਰਤੀ ਰੱਬ ਦੀ ਇਹੋ ਜਿਹੀ ਕਰੋਪੀ ਹੋਣੀ ਕਈ ਵਾਰੀ, ਕਈ ਵਾਰੀ ਤਾਂ ਲੱਗ ਜਾਂਦੀ ਫਸਲ ਸਿਰੇ, ਫੇਰ ਫੇਰ ਭੱਡਲੀ ਆ ਜਾਣੀ, ਉਹ ਲੋਕਾਂ ਨੇ ਫੇਰ ਬਰਦਾਸ਼ਤ ਕਰਨੀ।
ਠੀਕ ਆ, ਆ ਜਾਣੀ, ਹਾਂ,
ਦੇਖ ਲਾ ਫੱਗਣ ਚੇਤ ਦਾ ਕਪਾਹ, ਨਰਮਾ, ਮੂੰਗਫਲੀ, ਮੱਕੀ ਜੋ ਵੀ ਜੀ ਹੋਣੀ, ਉਹ ਸਾਉਣ ਚ ਆ ਕੇ ਭੱਡਲੀ ਆ ਜਾਣੀ, ਸਾਉਣ ਚ ਸਾਰੀ ਪਲੀ ਪਲੀ ਫਸਲ ਜਮਾਂ ਸਿਰੇ ਤੇ ਆਈ ਵੀ ਮਰ ਜਾਣੀ ਬਾਈ ਜੀ।
ਠੀਕ ਆ, ਠੀਕ ਆ, ਮਰ ਜਾਣੀ। ਉਹ ਵੀ ਸਬਰ ਰੱਖਣਾ।
ਸਾਡੇ ਬੇਬੇ ਦਾਦੀ ਮਾਂ ਇਹ ਦੱਸਦੀ ਹੁੰਦੀ, ਕਹਿੰਦੀ ਨਰਮਾ ਕਪਾਹ ਜੋ ਵੀ ਹੁੰਦਾ ਕਪਾਹ ਸਾਡੇ, ਕਹਿੰਦੀ ਮੰਜਿਆਂ ਦਾ ਅੰਦਰ ਅਸੀਂ ਚੁਗੀ ਆ, ਮਤਲਬ ਦਮਾ ਦਮ ਕਹਿੰਦੇ ਚੁਗ ਲੈਂਦੇ ਜਦੋਂ ਭੱਡਲੀ ਆਉਣੀ ਸ਼ੁਰੂ ਹੋ ਜਾਂਦੀ।
ਹੂੰ, ਚਲੋ ਲੈਂਦੇ, ਹਾਂ ਵੀ ਹਾਂ, ਜੇ ਸਟਾਰਟ ਪਤਾ ਲੱਗ ਗਿਆ, ਹਾਂ
ਹਾਂ ਵੀ ਭੱਡਲੀ ਆ ਗਈ ਭਾਈ, ਕਹਿੰਦੇ ਦਮਾ ਦਮ ਇਹ ਹੁੰਦਾ ਲਿਆਓ ਵੀ ਆਹ ਤੁਹਾਨੂੰ ਪਿਆਰ ਦੀ ਉਹੀ ਗੱਲ ਸੁਣਾਉਣ ਲੱਗਿਆ ਵੀ ਸਾਰੇ ਲੋਕ ਕਹਿੰਦੇ ਹੁੰਦੇ ਵੀ ਭੱਡਲੀ ਵਾਲੇ ਖੇਤਾਂ 'ਚ ਪਹਿਲਾਂ ਕਪਾਹ ਚੁਗਾ ਲਿਆਓ ਆਪਾਂ, ਵੀ ਜਿਹੜੇ ਉੱਚੇ ਖੇਤ ਨੇ ਉਹ ਬਾਅਦ ਚੁਗ ਲਾਂਗੇ।
ਵੀ ਲੈ ਆਓ ਜਿਹੜਾ ਕੁਛ ਆਉਂਦਾ। ਹਾਂ, ਵੀ ਬਾਕੀ ਬਾਅਦ ਚ ਕਰਨਾ, ਬਾਅਦ ਚ।
ਸਹੀ ਗੱਲ।
ਦਮਾਂ ਦਮ ਇੰਨਾ ਪਿਆਰ ਸੀ ਲੋਕਾਂ ਦਾ ਉਸ ਵਿੱਚ, ਭਾਈਚਾਰਕ ਸਾਂਝ ਸੀ ਜਿਹੜੀ।
ਠੀਕ ਹੈ ਜੀ। ਹੁਣ ਤਾਂ ਹੈ ਕੋਈ ਨਹੀਂ ਵੀਰੇ, ਹੁਣ ਜਰਦਾ ਹੀ ਨਹੀਂ ਕੋਈ ਕਿਸੇ ਸਕਾ ਭਾਈ ਸਕੇ ਭਾਈ ਨੂੰ ਨਹੀਂ ਜਰਦਾ।
ਨਾ ਜੀ ਨਾ, ਯਾਰਦਾ ਨਹੀਂ ਬਿਲਕੁਲ।
ਹੂੰ।
ਹੁਣ ਤਾਂ ਇਹ ਕਹਿੰਦਾ ਵੀ ਮੈਂ ਇਕੱਲਾ ਹੀ ਹੋਵਾਂ।
ਹਾਂ, ਬਸ ਮੇਰੇ ਕੋਲ ਹੀ ਸਭ ਕੁਝ ਹੋ।
ਹਾਂ ਬਸ, ਵੀ ਇਹ ਮੈਨੂੰ ਦੇਖਦਾ ਕਿਉਂ ਆ, ਇੰਨੀ ਮਤਲਬ ਲੋਕਾਂ ਦੀ ਸਹਿਣ ਸ਼ਕਤੀ ਘਟ ਗਈ।
ਤੇ ਜੰਗ ਫਿਰ ਆਪਾਂ ਹੁਣ ਇਹ ਵੀਰੇ ਜੰਗ ਨਾਲ ਸਾਡੀ ਪਹਿਲੀ ਵੀਡੀਓ ਆ ਮੇਰੇ ਵੀਰ ਨਾਲ, ਬਹੁਤ ਸੋਹਣੀਆਂ ਗੱਲਾਂ ਕਰਦਾ, ਬੜੀਆਂ ਚੰਗੀਆਂ ਗੱਲਾਂ ਕਰਦਾ। ਅਸੀਂ ਸਾਡਾ ਚੈਨਲ ਆ ਜਿਹੜਾ Gogi Tibbe Wala, ਉਹ ਤੇ ਜਿਹੜੀ ਵੀਡੀਓ ਹੋਗੀ ਇਹ ਪਾ ਰਹੇ ਆ। ਸੋ ਜੇਕਰ ਤੁਹਾਨੂੰ ਇਹਦੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਇਹ ਗੁਣਾਂ ਦੀ ਪਟਾਰੀ ਹੈ ਮੇਰਾ ਭਾਈ ਜਿਹੜਾ ਮੇਰੇ ਨਾਲ ਖੜਾ, ਦਿਖਾ ਉਸਨੇ, ਇਹ ਗੁਣਾਂ ਦੀ ਪਟਾਰੀ ਹੈ। ਇਹ ਇੰਨਾ ਕੁ ਇੰਟੈਲੀਜੈਂਟ ਆ, ਇੰਨੀ ਕੁ ਇਹਨੂੰ ਨੌਲੇਜ ਆ, ਹਰ ਇੱਕ ਕਿੱਤੇ ਬਾਰੇ, ਹਰ ਇੱਕ ਕੰਮ ਬਾਰੇ ਵੀਰ ਨੂੰ ਪਤਾ ਹੈ। ਸੋ ਇਹਦੀ ਜਿਹੜੀ ਨੌਲੇਜ ਆ ਤੁਹਾਡੇ ਨਾਲ ਸਾਂਝੀ ਵੀ ਕਰਨੀ ਆ ਆਪਾਂ। ਇਹ ਵੀਰ ਕੋਲੇ ਬੜਾ ਗੁਣਾਂ ਦਾ ਖਜ਼ਾਨਾ ਕਹਿ ਲਈਏ, ਤੇ ਉਹ ਗੁਣਾਂ ਦਾ ਖਜ਼ਾਨਾ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਹਰ ਇੱਕ ਨਵੀਂ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਇਆ ਕਰਾਂਗੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਨੀ ਆ, ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ Gogi Tibbe Wala YouTube ਤੇ ਆਪਣਾ ਚੈਨਲ ਆ, ਉਹ ਸਬਸਕ੍ਰਾਈਬ ਕਰਿਓ। ਸੋ ਉਦੋਂ ਲਈ ਧੰਨਵਾਦ ਦੋਸਤੋ। ਸਤਿ ਸ੍ਰੀ ਅਕਾਲ ਜੰਗ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਫੇਰ ਤੋਂ ਇੱਕ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।